ਹਾਂਜੀ ਦੋਸਤੋ, ਅੱਜ ਮੈਂ ਪਹੁੰਚਿਆ ਸ਼ਹਿਰ ਪਟਿਆਲੇ ਧਰਮਪੁਰਾ ਬਾਜ਼ਾਰ ਦੇ ਵਿੱਚ ਖੜਾ ਇਸ ਸਮੇਂ। ਜਿਹੜੀ ਲੋਕੇਸ਼ਨ ਆ ਤੁਸੀਂ ਵੇਖ ਰਹੇ ਹੋ ਧਰਮਪੁਰਾ ਬਾਜ਼ਾਰ ਆ, ਜੇ ਜਿੱਥੇ ਕਿ ਹੈਗੀ ਆ ਪੰਜਾਬੀ ਦਾ ਪੰਜਾਬੀ ਸਟੋਰ ਆ ਵਾਲਿਆਂ ਦੇ ਕੋਲ ਪਹੁੰਚਿਆ। ਤੇ ਤੁਸੀਂ ਵੇਖੋ ਇਸ ਜਗ੍ਹਾ ਨਾ ਫੁੱਲਵੇਲ ਰੂਬੀਆ ਤੇ ਹਰ ਇੱਕ ਕਿਸਮ ਦੀ ਤੁਹਾਨੂੰ ਪੱਗ ਮਿਲ ਜਾਊਗੀ, ਜਿਹੜੀ ਤੁਹਾਡੀ ਇੱਛਾ ਏ, ਤੁਹਾਡੀ ਚੋਇਸ ਆ, ਹਰ ਇੱਕ ਤੁਹਾਡੀ ਜਿਹੜੀ ਡਿਮਾਂਡ ਆ ਉਹ ਤੁਹਾਡੀ ਪੂਰੀ ਹੋ ਜਾਊਗੀ ਇਸ ਜਗ੍ਹਾ ਤੇ ਆ ਕੇ। ਤੇ ਆਹ ਦੇਖੋ ਜੀ ਕਿੰਨੀ ਸੋਹਣੀ ਇਹਨਾਂ ਦੀ ਸ਼ੌਪ ਆ, ਇਹ ਸ਼ੋਅਰੂਮ ਦੇਖੋ ਕਿੰਨਾ ਸੋਹਣਾ। ਆਹ ਦਿਖਾਓ ਜੀ। ਹਾਂਜੀ, ਦਾ ਪੰਜਾਬੀ ਸਟੋਰ ਵਾਲਿਆਂ ਦੇ ਕੋਲ ਪਹੁੰਚੇ ਹਾਂ ਅੱਜ। ਇਹਨਾਂ ਦਾ ਜਿਹੜਾ ਫਿਕਸ ਰੇਟ ਨੇ ਇੱਕ ਤਾਂ ਪੱਗਾਂ ਦੇ, ਜਿਵੇਂ ਕਿ ਲਿਖਿਆ ਹੋਇਆ ਸੱਤਰ ਰੁਪਈਏ ਪਰ ਮੀਟਰ, ਤੇ ਜਿਹੜੇ ਕਲਰ ਨੇ ਉਹ ਵੀ ਬਹੁਤ ਵਧੀਆ ਗਰੰਟੀ ਵਾਲੇ ਕਲਰ ਨੇ, ਪੂਰੇ ਹੈ ਨਾ ਅੱਤ ਕਲਰ ਨੇ ਜੀ, ਤੁਸੀਂ ਵੇਖ ਸਕਦੇ ਹੋ। ਆਪਾਂ ਪਹੁੰਚਦੇ ਹਾਂ ਵੀਰ ਜੀ ਉਹਨਾਂ ਨਾਲ, ਕਰਦੇ ਹਾਂ ਅੱਗੇ ਪਹੁੰਚ ਕੇ ਗੱਲਬਾਤ। ਤੇ ਜਿਹੜੇ ਪੱਗਾਂ ਦੇ ਬੰਨਣ ਦੇ ਸ਼ੌਕੀਨ ਨੇ ਬਾਈ, ਉਹਨਾਂ ਕੋਲ ਜ਼ਰੂਰ ਆਇਓ। ਤੇ ਆਹ ਦਿਖਾਉਂਦੇ ਹਾਂ ਅੰਦਰ ਪਹੁੰਚ ਕੇ ਗੱਲਬਾਤ ਦਿਖਾਉਂਦੇ ਹਾਂ, ਪੂਰੀ ਬਣਦੀ ਹੈ ਜੀ। ਦੇਖੋ ਜਿਹੜਾ ਆਪਣਾ ਪੰਜਾਬੀ ਕਲਚਰ ਆ ਤੇ ਇੱਕ ਸਾਡਾ ਧਰਮ ਕੀ ਰਿਲੇਟਡ ਸਭ ਕੁਝ ਵੀਰ ਜੀ ਉਹਨਾਂ 'ਤੇ ਲਿਖਿਆ ਵਾ, ਜਿਵੇਂ ਕਿ ਗੁਰਮੁਖੀ ਭਾਸ਼ਾ ਸਾਡੀ ਜਿਹੜੀ ਗੁਰਮੁਖੀ ਭਾਸ਼ਾ ਹੈ ਨਾ, ਉਹ ਹੈਗੀ ਹੈ, ਦੇਖੋ ਸਾਡੀ ਇਹ ਆ ਪੈਂਤੀ, ਜਿਵੇਂ ਕਿ ਹੈਂ ਪੈਂਤੀ ਹੋ ਗਿਆ। ਦਿਖਾਓ ਜੀ ਪਹਿਲਾਂ ਜੀ ਆਪਣਾ ਜਿੱਥੇ ਆਪਾਂ ਕਰ ਰਹੇ ਨਾ, ਆਹ ਇਹ ਆਪਣੀ ਗੁਰਮੁਖੀ ਭਾਸ਼ਾ ਜਿਸ ਨੂੰ ਪੈਂਤੀ ਕਹਿੰਦੇ ਆ ਪੰਜਾਬੀ ਦੇ ਵਿੱਚ। ਇਸ ਦੇ ਵਿੱਚ ਪੰਜਾਬੀ ਦੇ ਅੱਖਰ ਪੈਂਤੀ ਹੁੰਦੇ ਨੇ। ਤੇ ਜਿਵੇਂ ਕਹਿ ਦਈਏ ਊੜਾ ਆੜਾ ਈੜੀ ਸੱਸਾ ਹਾਹਾ ਕੱਕਾ ਖੱਖਾ ਖੱਖਾ ਗੱਗਾ ਘੱਗੂਆ ਚੱਚਾ ਚੱਛਾ ਛੱਜਾ ਝੱਜਾ ਣੀਆਂ। ਤੇ ਤੁਹਾਨੂੰ ਆਹ ਚੀਜ਼ਾਂ ਦੇਖੋ ਜੀ, ਅੱਜ ਕੱਲ੍ਹ ਜਿਹੜੀ ਪੜ੍ਹਾਈ ਆ ਹੁਣ ਇਹ ਚੀਜ਼ਾਂ ਤੋਂ ਅਧੂਰੇ ਹੁੰਦੇ ਜਾ ਰਹੇ ਆ ਸਾਰੇ, ਹੈ ਨਾ। ਇਹ ਜ਼ਰੂਰੀ ਹੈ, ਸਾਡੀ ਮਾਂ ਬੋਲੀ ਹੈ ਜਿਹੜੀ ਪੰਜਾਬੀ, ਹੈ ਨਾ, ਤੇ ਸਾਡੇ ਗੁਰੂਆਂ ਪੀਰਾਂ ਦੀ। ਤੇ ਆਹ ਦੇਖੋ ਜੀ ਬਾਬਾ ਦੀਪ ਸਿੰਘ ਜੀ ਤੇ ਸਾਡੇ ਦਸਵੇਂ ਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ, ਹੈ ਨਾ ਜੀ। ਧੰਨ ਧੰਨ ਬਾਬਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ। ਦੇਖੋ ਜੀ ਉਹਨਾਂ ਦੀ ਕਿਰਪਾ ਸਾਡੇ ਪਰ ਸਾਰਿਆਂ ਪਰ ਆ, ਤੇ ਤੁਹਾਡੇ ਪਰ ਜਿਹੜੇ ਦੇਸਾਂ ਵਿਦੇਸਾਂ 'ਚ ਤੇ ਭੈਣ ਭਰਾ ਰਹਿੰਦੇ ਨੇ ਉਹਨਾਂ ਪਰ ਵੀ ਹੋਵੇ ਕਿਰਪਾ ਸਾਡੀ, ਹੈ ਨਾ ਜੀ। ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੀ, ਇਹਨਾਂ ਦੀ ਜਿਨ੍ਹਾਂ ਨੇ ਆਪਣਾ ਪਰਿਵਾਰ ਵਾਰਿਆ ਸਾਰਾ। ਤੇ ਹੁਣ ਬਾਕੀ ਤੁਸੀਂ ਦੇਖ ਸਕਦੇ ਹੋ ਹਰ ਇੱਕ ਕਲਰ ਦੀ ਜਿਹੜੀ ਤੁਹਾਡੀ ਸੋਚ ਹੁੰਦੀ ਆ, ਜਿਵੇਂ ਕਿ ਤੁਸੀਂ ਹੋਰ ਸ਼ੋਪਾਂ 'ਤੇ ਜਾਂਦੇ ਹੋ ਤੇ ਉੱਥੇ ਤੁਹਾਨੂੰ ਕਲਰ ਪੂਰੇ ਨਹੀਂ ਮਿਲਦੇ ਹੈਗੇ ਜਿਹੜੀ ਤੁਸੀਂ ਸੋਚਦੇ ਹੋ ਸੋਚ, ਹੈ ਨਾ। ਉਹ ਕਹਿੰਦੇ ਨੇ ਜੀ ਆਹ ਲੈ ਲਓ ਜੀ ਫਲਾਣਾ ਕੁਛ, ਤੁਹਾਡੀ ਸੋਚ ਹੋਰ ਹੁੰਦੀ ਆ। ਜੇਕਰ ਤੁਸੀਂ ਆਪਣੀ ਮਨਪਸੰਦ ਦਾ ਕਲਰ ਲੈਣਾ ਹੈ ਤਾਂ ਤੁਹਾਨੂੰ ਪਹੁੰਚਣੇ ਪਏਗਾ ਪਟਿਆਲੇ, ਜਿੱਥੇ ਕਿ ਧਰਮਪੁਰਾ ਬਾਜ਼ਾਰ ਆ। ਧਰਮਪੁਰਾ ਬਾਜ਼ਾਰ ਦੇ ਵਿੱਚ ਹੈਗਾ ਦਾ ਪੰਜਾਬੀ ਸਟੋਰ ਆ। ਜੇਕਰ ਤੁਸੀਂ ਆਪਣੀ ਡਿਮਾਂਡ ਪੂਰੀ ਕਰਨੀ ਆ ਪੱਗ ਬੰਨ੍ਹਣ ਦੀ, ਤੇ ਕਿਹੜਾ ਜਿਹੜਾ ਬੰਨ੍ਹਦਾ ਹੈ ਪੱਗ ਉਹਨੂੰ ਕਹਿੰਦੇ ਨੇ ਸਰਦਾਰ ਜੀ। ਤੇ ਵੀਰ ਜੀ ਉਹਨਾਂ ਕੋਲ ਪਹੁੰਚਦੇ। ਵੀਰ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹਾਂਜੀ, ਸ਼ੁਭ ਨਾਮ ਵੀਰ ਜੀ ਤੁਹਾਡਾ ਜੀ?
ਮੇਰਾ ਨਾਮ ਪ੍ਰੀਤ ਸਿੰਘ ਹੈ ਜੀ, ਮੈਂ ਦਾ ਪੰਜਾਬੀ ਸਟੋਰ ਪਟਿਆਲਾ ਤੇ ਮੈਨੇਜਰ ਹਾਂ।
ਅੱਛਾ ਜੀ, ਇਹ ਜਿਹੜੀ ਤੁਹਾਡੀ ਸ਼ੌਪ ਆ ਜੀ, ਇਹ ਦੇਖੋ ਅਸੀਂ ਹੋਰ ਵੀ ਸ਼ਹਿਰਾਂ 'ਚ ਬਹੁਤ ਘੁੰਮੇ ਆ, ਪਰ ਕਿਤੇ ਨਹੀਂ ਦੇਖਣ ਨੂੰ ਇਹ ਚੀਜ਼ ਮਿਲਦੀ ਹੈਗੀ ਸ਼ੌਪ, ਹੈ ਨਾ? ਅਤੇ ਇੱਕ ਐਂ ਦੇਖ ਲਓ ਵੀ ਮਨ ਖੁਸ਼ ਹੋ ਜਾਂਦਾ ਇੱਥੇ ਆ ਕੇ ਤੁਹਾਡੇ ਕੋਲ, ਹੈਂ।
Thank you ਜੀ।
ਜਿਵੇਂ ਕਿ ਹਰ ਇੱਕ ਕਲਰ ਮਿਲਦਾ ਏ, ਤੁਹਾਡੇ ਰੇਟ ਵੀ ਫਿਕਸ ਨੇ, ਹੈਂ, ਰੇਟ ਵੀ ਬਹੁਤ ਜੈਨੂਅਨ ਆ ਜਾਣੀ ਕਿ, ਹੈ ਨਾ ਜੀ?
ਹਾਂਜੀ। ਹਾਂ, ਜੈਨੂਅਨ।
ਹਾਂਜੀ ਹਾਂ। ਅਤੇ ਤੁਸੀਂ ਜਿਹੜੀ ਇਸ ਦੇ ਨਾਲ ਜਿਵੇਂ ਕਿ ਪੱਗ ਅਸੀਂ ਲੈਣ ਆਉਂਦੇ ਹਾਂ, ਉਸ ਦਿਨ ਆਵਾਜ਼ ਵੀ ਦਿੰਦੇ ਫਰੀ, ਹੈ ਨਾ ਜੀ?
ਹਾਂ, ਫਿਰ ਇੱਥੇ ਸਾਡੇ ਜੋ ਹੈ ਇਹ ਦਾ ਪੰਜਾਬੀ ਸਟੋਰ ਹੈ ਜੋ ਇਹ ਮਾਨਸਾ, ਬਠਿੰਡਾ, ਪਟਿਆਲਾ, ਲੁਧਿਆਣਾ, ਅੰਮ੍ਰਿਤਸਰ, ਹੁਸ਼ਿਆਰਪੁਰ ਅਤੇ ਫਿਰੋਜ਼ਪੁਰ, ਤੁਹਾਨੂੰ ਸਾਰੇ ਕਿਤੇ ਮਿਲ ਜਾਏਗਾ।
ਹਾਂ ਜੀ। ਅੱਛਾ ਜੀ। ਅੱਛਾ ਜੀ, ਕਈ ਸ਼ਹਿਰਾਂ ਵਿੱਚ ਤੁਹਾਡੇ ਹੋਰ ਵੀ ਸ਼ੋਰੂਮ ਨੇ ਜੀ?
ਬਿਲਕੁਲ ਬਿਲਕੁਲ, ਕਈ ਸ਼ਹਿਰਾਂ ਦੇ ਵਿੱਚ ਇਹ ਸ਼ੋਰੂਮ ਜੋ ਨੇ ਇਹ ਚੱਲ ਰਹੇ ਨੇ।
ਅੱਛਾ ਜੀ।
ਬਹੁਤ ਜਲਦੀ ਅਸੀਂ ਜੋ ਸਾਡੀ ਫਿਰੋਜ਼ਪੁਰ ਓਪਨਿੰਗ ਹੋ ਰਹੀ ਹੈ ਅਤੇ ਦਸੂਹੇ ਅਸੀਂ ਓਪਨਿੰਗ ਕਰ ਰਹੇ ਹਾਂ, ਅਤੇ ਮਾਨਸਾ, ਬਠਿੰਡਾ, ਪਟਿਆਲਾ, ਲੁਧਿਆਣਾ, ਅੰਮ੍ਰਿਤਸਰ ਅਤੇ ਹੁਸ਼ਿਆਰਪੁਰ ਦੇ ਵਿੱਚ ਇਹ ਜੋ ਸਟੋਰ ਚੱਲ ਰਹੇ ਨੇ।
ਅੱਛਾ ਜੀ। ਅੱਛਾ ਜੀ। ਉਸ ਜਗ੍ਹਾ 'ਤੇ ਵੀ ਇਸ ਤਰ੍ਹਾਂ ਦੀ ਉਹ ਆ?
ਬਿਲਕੁਲ ਬਿਲਕੁਲ, ਇਸੇ ਤਰ੍ਹਾਂ ਦੀ ਤੁਹਾਨੂੰ ਉੱਥੇ ਡਿਸਪਲੇ ਮਿਲੂਗੀ।
ਅੱਛਾ, ਇਸ ਤਰ੍ਹਾਂ ਦੀ ਸ਼ੋਪ ਮਿਲੇਗੀ ਦੇਖਣ ਨੂੰ।
ਬਿਲਕੁਲ ਜੀ, ਡੰਮੀ ਦੇ ਉੱਤੇ ਪੱਗ ਬੰਨ੍ਹ ਕੇ ਦਿਖਾਈ ਗਈ ਹੈ, ਨਾਲ ਪੰਜਾਬੀ ਅਤੇ ਇੰਗਲਿਸ਼ ਦੇ ਵਿੱਚ ਰੰਗ ਦੱਸਿਆ ਗਿਆ ਅਤੇ ਥੱਲੇ ਥਾਨ ਰੱਖ ਕੇ ਉਹੀ ਰਾ ਥਾਨ ਰੱਖਿਆ ਹੋਇਆ ਤਾਂ ਕਿ ਤੁਹਾਨੂੰ ਸਿਲੈਕਸ਼ਨ ਕਰਨੀ ਸੌਖੀ ਹੋਵੇ।
ਹੂੰ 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 ਆਹ ਦੇਖੋ, ਜਿਹੜੇ ਜੇਕਰ ਪੱਗ ਪਰਨਾ ਵੀ ਬੰਨ੍ਹਦੇ ਨੇ ਨਾ, ਪਰਨੇ ਵੀ ਤੁਹਾਡੇ ਕੋਲ ਇਹਨਾਂ ਕੋਲ ਹੀ ਹਰੇਕ ਕਲਰ ਮਿਲ ਜਾਊਗਾ ਜਿਹੜਾ ਤੁਸੀਂ।
ਇਹ ਇਸ ਕਰਕੇ ਅਸੀਂ ਕੀਤਾ ਸੀਗਾ। ਪਰਨੇ ਵੀ ਮਿਲ ਜਾਣਗੇ ਅਤੇ ਚੈੱਕ ਪਰਨੇ ਵੀ ਸਾਡੇ ਕੋਲ ਮਿਲ ਜਾਂਦੇ ਆ, ਨਾਲ ਫਿਫਟੀ ਬਾਜ ਪੱਗ ਪਿੰਨ।
ਹਾਂਜੀ। ਹੂੰ
ਜੋ ਤੁਸੀਂ ਇੱਥੇ ਪੱਗ ਖਰੀਦਦੇ ਹੋ ਤਾਂ ਤੁਹਾਨੂੰ ਫਿਫਟੀ ਬਾਜ ਪੱਗ ਪਿੰਨ ਦਾ ਸੈੱਟ ਜਿਹੜਾ ਫ੍ਰੀ ਮਿਲਦਾ।
ਹੂੰ। ਪਰਨੇ ਦਾ ਕੀ ਪ੍ਰਾਈਜ਼ ਹੈ ਜੀ?
ਪਰਨਾ ਵੀ ਸੇਮ ਰੇਟ ਹੁੰਦਾ ਗਾ, ਚੈੱਕ ਪਰਨਾ ਜੋ ਆ ਉਹ ਸਸਤਾ ਹੁੰਦਾ ਗਾ।
ਹੂੰ
ਅਤੇ ਬਾਕੀ ਜਿਹੜੇ ਤੁਹਾਨੂੰ ਇੱਥੇ ਜਿਹੜੀ ਆ ਪੀਕੋ ਦੀ ਸੁਵਿਧਾ ਵੀ ਮਿਲਦੀ ਹੈਗੀ, ਕਿਉਂਕਿ ਆਪਾਂ ਆਮ ਦੇਖਦੇ ਹਾਂ, ਆਮ ਦੁਕਾਨਾਂ 'ਤੇ ਜਦੋਂ ਵੀ ਪੱਗ ਲੈਣ ਜਾਂਦੇ ਹਾਂ ਤਾਂ ਜਿਹੜੀ ਪੀਕੋ ਆ ਸਾਨੂੰ ਕਿਤੋਂ ਬਾਹਰੋਂ ਕਿਸੇ ਟੇਲਰ ਤੋਂ ਕਰਾਉਣੀ ਪੈਂਦੀ ਹੈ, ਅਤੇ ਮੋਸਟਲੀ ਕਈ ਵਾਰੀ ਅਸੀਂ ਪੱਗਾਂ ਲੈ ਕੇ ਘਰ ਹੀ ਰੱਖ ਲੈਂਦੇ ਹਾਂ ਅਤੇ ਟਾਈਮ ਹੀ ਨਹੀਂ ਲੱਗਦਾ ਪੀਕੋ ਕਰਾਉਣ ਦਾ।
ਹੂੰ ਹੂੰ।
ਤਾਂ ਇੱਥੇ ਕੀ ਹੈ, ਤੁਹਾਨੂੰ ਪੰਜ ਮਿੰਟਾਂ ਦੇ ਵਿੱਚ ਵਿੱਚ ਨਾਲ ਦੀ ਨਾਲ ਤਿਆਰ ਕਰਕੇ ਪੀਕੋ ਮਿਲ ਜਾਂਦੀ ਹੈ। ਨੌ ਤੋਂ ਨੌ ਹਰ ਜਗ੍ਹਾ ਸਾਰੇ ਸਟੋਰਾਂ 'ਤੇ ਸਾਡਾ ਨੌ ਤੋਂ ਨੌ ਟਾਈਮਿੰਗ ਆ, ਨੌ ਤੋਂ ਨੌ ਖੁੱਲ੍ਹਦਾ ਗਾ।
ਅੱਛਾ ਜੀ।
ਤੁਸੀਂ ਜਦੋਂ ਮਰਜ਼ੀ ਆ ਕੇ ਪੱਗ ਲੈ ਸਕਦੇ ਹੋ। ਤੁਹਾਨੂੰ ਸਾਰੇ ਕਲਰ ਮਿਲਣਗੇ, ਡੇਢ ਸੌ ਤੋਂ ਪਲੱਸ ਕਲਰ ਤੁਹਾਨੂੰ ਫੁੱਲ ਵੈਲ 'ਚ ਮਿਲ ਜਾਂਦੇ ਆ, ਸੌ ਦੇ ਕਰੀਬ ਕਲਰ ਰੂਬੀਆ 'ਚ ਮਿਲ ਜਾਂਦੇ ਆ ਇੱਥੇ, ਅਤੇ ਇੱਥੇ ਤੁਸੀਂ ਰੈਡੀ ਕਰਾ ਸਕਦੇ ਹੋ ਨਾਲ ਦੀ ਨਾਲ।
ਫੁੱਲ ਵੇਲ ਤੇ ਰੂਬੀਆ ਕਲਰ ਦੇ ਵਿੱਚ ਸੇਮ ਕਲਰ ਮਿਲ ਜਾਣਗੇ ਜੀ?
ਹਾਂਜੀ ਹਾਂਜੀ, ਰੂਬੀਆ ਅਤੇ ਫੁੱਲ ਵੈਲ ਦੋਨੋਂ ਮਿਲ ਜਾਂਦੇ ਆ ਜੀ।
ਅੱਛਾ ਜੀ। ਹਾਂਜੀ, ਦੇਖ ਸਕਦੇ ਹੋ ਤੁਸੀਂ ਹਰ ਇੱਕ ਕਲਰ, ਤੁਹਾਡੇ ਜਿਹੜੀ ਇੱਛਾ ਹੈ ਪੂਰੀ ਹੋ ਸਕਦੀ ਇੱਥੇ ਆ ਕੇ, ਜਿਹੜੇ ਤੁਸੀਂ ਲੈਣਾ ਨਾ ਜੀ, ਜਿਹੜਾ ਕਸਟਮਰ ਸੋਚਦਾ ਏ ਵੀ ਮੈਨੂੰ ਇਹ ਚੀਜ਼ ਚਾਹੀਦੀ ਆ, ਉਹ ਪੂਰੀ ਮਿਲਦੀ ਤੁਹਾਡੇ ਕੋਲ, ਹੈ ਜੀ?
ਬਿਲ ਬਿਲਕੁਲ ਜੀ, ਬਿਲਕੁਲ।
ਇਹ ਤੁਸੀਂ ਕਿਵੇਂ ਸੋਚਿਆ ਵੀ ਅਸੀਂ ਇਹ ਕੰਮ ਕਰੀਏ ਸ਼ੁਰੂਆਤ?
ਤੁਸੀਂ ਇਹ ਸਾਡਾ ਜਿਹੜਾ ਆਈਡੀਆ ਸੀਗਾ, ਇਹ ਸਾਡੇ ਵੱਡੇ ਭਾਜੀ ਦਾ, ਹਰਮਨਪ੍ਰੀਤ ਸਿੰਘ ਜੀ ਦਾ, ਜੋ ਕਿ ਇਸ ਕੰਪਨੀ ਦੇ ਓਨਰ ਨੇਗੇ। ਪਰ ਇਹਦੇ 'ਚ ਮੇਨ ਮਕਸਦ ਸਾਡਾ ਇਹ ਸੀਗਾ ਕਿ ਤੁਸੀਂ ਦੇਖਿਆ ਹੋਣਾ ਕਿ ਕੱਪੜਿਆਂ ਦੇ ਬਹੁਤ ਸਾਰੇ ਬ੍ਰੈਂਡ ਨੇਗੇ, ਬੂ ਬੂਟਾਂ ਦੇ ਬਹੁਤ ਸਾਰੇ ਬ੍ਰੈਂਡ ਨੇਗੇ, ਪਰ ਤੁਸੀਂ ਅੱਜ ਤੱਕ ਸੁਣਿਆ ਨਹੀਂ ਹੋਣਾ ਕਿ ਪੱਗਾਂ ਦਾ ਬ੍ਰੈਂਡ।
ਹੂੰ ਹੂੰ
ਤਾਂ ਅਸੀਂ ਇਹ ਪੱਗਾਂ ਦਾ ਇੱਕ ਬ੍ਰੈਂਡ ਐਸਟੈਬਲਿਸ਼ ਕਰ ਰਹੇ ਹਾਂ ਆਪਣਾ, ਤਾਂ ਕਿ ਆਉਣ ਵਾਲੇ ਸਮੇਂ 'ਚ ਅਸੀਂ ਵੀ ਮਾਣ ਨਾਲ ਕਹਿ ਸਕੀਏ ਸਾਡੀ ਪੱਗ ਇਸ ਬ੍ਰੈਂਡ ਦੀ ਹੈ।
ਹੂੰ ਹੂੰ। ਜਿਹੜੇ ਪੰਜਾਬੀ ਵੀਰ ਨੇ ਸਾਡੇ, ਪੱਗ ਦੇ ਨਾਲੇ ਸੋਹਣੇ ਲੱਗਦੇ ਨੇ ਨਾ ਜੀ, ਪੱਗ ਦੇ ਨਾਲ ਵੱਖਰੀ ਟੌਰ ਬਣ ਜਾਂਦੀ ਆ, ਤਾਂ ਅਸੀਂ ਪੰਜਾਬੀ ਕਹਾਉਣ ਦੇ ਵਿੱਚ ਉਹ ਲੱਗਦੇ ਆ ਵੀ ਸਰਦਾਰ ਜੀ ਕਹਿੰਦਾ ਜੀ ਹਰੇਕ ਬੰਦਾ ਨਾ, ਸਰਦਾਰ ਜੀ ਵਾਲਾ ਜਾਂ ਤਾਂ ਪੈਸੇ ਵਾਲੇ ਨੂੰ ਕਹਿੰਦਾ ਏ, ਜੇ ਕੋਲ ਪੈਸਾ ਇੱਕ ਵਾਰੀ ਵੀ ਹੈ ਉਹਨੇ, ਉਹ ਜੇ ਪੱਗ ਬੰਨੀ ਹੋਵੇ ਵਾਲਾ ਸਰਦਾਰ ਜੀ ਕਹਿੰਦਾ ਦੂਰੋਂ, ਹੈ ਨਾ ਜੀ?
ਬਿਲਕੁਲ ਜੀ, ਬਿਲਕੁਲ। ਹਾਂਜੀ ਸਰ, ਬਿਲਕੁਲ ਬਿਲਕੁਲ ਜੀ। ਤੁਸੀਂ ਉੱਦਣ ਮੈਂ ਇੱਕ ਦਿਨ ਇੰਟਰਵਿਊ ਦੇਖ ਰਿਹਾ ਸੀ ਤਰਸੇਮ ਜੱਸੜ ਹੋਣਾ ਦੀ, ਅਤੇ ਉਹ ਕਹਿ ਰਹੇ ਸੀਗੇ ਵੀ ਜੇ ਦਸਤਾਰ ਬੰਨੀ ਹੋਵੇ ਵਧੀਆ ਅਤੇ ਚਾਹੇ ਕੱਪੜੇ ਸਿੰਪਲ ਵੀ ਪਾਏ ਹੋਣ ਤਾਂ ਅਗਲਾ ਪੁੱਛ ਲੈਂਦਾ ਵੀ ਤਿਆਰ ਹੋ ਕੇ ਕਿੱਥੇ ਚੱਲਿਆ।
ਹੂੰ ਹੂੰ
ਤਾਂ ਪੱਗ ਨਾਲ ਸਾਡੀ ਵੱਖਰੀ ਪਛਾਣ ਹੈ, ਤੇ ਪੱਗ ਵਾਸਤੇ ਅਸੀਂ ਇਹ ਆਪਣੇ ਵੱਲੋਂ ਉਪਰਾਲਾ ਕਰ ਰਹੇ ਹਾਂ ਕਿ ਪੱਗ ਦਾ ਨਾਲੇ ਤਾਂ ਪ੍ਰਚਾਰ ਕਰ ਸਕੀਏ, ਨਾਲੇ ਸਾਡਾ ਇਹ ਬਿਜ਼ਨਸ ਹੈ, ਤੇ ਨਾਲੇ ਫੁੱਲ ਤੇ ਨਾਲੇ ਫਲੀਆਂ, ਅਸੀਂ ਦੋਨੋਂ ਚੀਜ਼ਾਂ ਕਰ ਰਹੇ ਹਾਂ।
ਹੂੰ ਹੂੰ ਬਹੁਤ ਬਹੁਤ ਵਧੀਆ। ਤੁਹਾਡੇ ਨਾ ਗੱਲ ਕਰਨ ਤੇ ਵਿੱਚ ਵੀ ਬਹੁਤ ਵਧੀਆ ਸਾਨੂੰ ਫੀਲਿੰਗ ਜਿਹੜੀ ਸਾਨੂੰ ਵਧੀਆ ਮਹਿਸੂਸ ਹੋਇਆ ਤੁਹਾਡੇ ਨਾਲ ਗੱਲ ਕਰਕੇ ਨਾ, ਵਧੀਆ ਲੱਗਿਆ, ਚੰਗਾ ਲੱਗਿਆ ਤੁਹਾਡਾ ਕੰਮ ਦੇਖ ਕੇ। ਅਤੇ ਤੁਹਾਡਾ ਰੇਟ ਵੀ ਬਹੁਤ ਫਿਕਸ ਆ, ਵਧੀਆ ਰੇਟ ਆ ਵੀਰ ਵੀਰ ਜੀ ਉਹਨਾਂ ਦਾ। ਅਤੇ ਦੇਖ ਸਕਦੇ ਹੋ ਤੁਸੀਂ ਬਾਕੀ ਹੋਰ ਵੀ ਹੈ ਨਾ ਜੀ। ਆਹ ਦਿਖਾਓ ਇੱਧਰ, ਆਹ ਜਿਹੜੇ ਸਾਡੇ ਗੁਰੂਆਂ ਦੇ ਰਿਲੇਟਡ। ਆਹ ਦੇਖੋ ਜੀ, ਹੈ ਜੀ, ਜਿਹੜਾ ਸਾਡਾ ਖੰਡਾ ਏ ਗੁਰੂਆਂ ਦਾ, ਗੁਰੂਆਂ ਦੀ ਨਿਸ਼ਾਨੀ ਆ, ਹੈ ਨਾ। ਆਹ ਦੇਖੋ ਕਿਆ ਗੱਲਬਾਤ ਆ, ਕੰਘਾ, ਕੜਾ, ਕਛਹਿਰਾ, ਸਾਰਾ ਕੁਛ ਹੈ ਨਾ ਜੀ। ਇਹ ਸਾਡੇ ਸਾਡੇ ਪੰਜ ਕਕਾਰ ਨੇ ਇਹ ਹੈ ਜੀ, ਜਿਹੜੇ ਸਿੰਘਾਂ ਦੇ ਹੁੰਦੇ ਆ। ਅਤੇ ਆਹ ਦੇਖੋ ਜੀ, ਆਹ ਮਾੜਾ ਜਿਹਾ ਵੀ ਪੜ੍ਹ ਕੇ ਸੁਣਾ ਦਈਏ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ, ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਹਾਂਜੀ, ਜਿਹੜੇ ਸਾਡਾ ਵਿਰਸਾ ਏ, ਸਾਡਾ ਪੰਜਾਬੀ ਵਿਰਸਾ ਏ, ਜਿਵੇਂ ਮਹਾਰਾਜਾ ਰਣਜੀਤ ਸਿੰਘ ਜੀ ਹੈ ਨਾ ਜੀ, ਉਹਨਾਂ ਦੀਆਂ ਵੀ ਤਸਵੀਰਾਂ ਵੀਰ ਉਹਨਾਂ ਨੇ ਲਾਈਆਂ ਹੋਈਆਂ ਨੇ। ਦੇਖੋ, ਜਿਨ੍ਹਾਂ ਨੂੰ ਅਸੀਂ ਅੱਜ ਕੱਲ੍ਹ ਭੁੱਲਦੇ ਜਾ ਰਹੇ ਹਾਂ, ਇਹ ਸਾਡੇ ਸਿੱਖ ਇਤਿਹਾਸ ਕੌਮ, ਸਿੱਖ ਕੌਮ ਦੇ ਉਹ ਨੇ। ਅਤੇ ਬਾਕੀ ਵੀਰ ਉਹਨਾਂ ਕੋਲ ਆਇਓ ਕਦੇ ਵੀ, ਤੁਹਾਨੂੰ ਇੱਥੇ ਤੁਹਾਨੂੰ ਨਾ ਖੁਸ਼ ਹੋ ਕੇ ਭੇਜਣਗੇ ਇਹ। ਆਹ ਦੇਖੋ, ਪੰਜਾਬੀ ਦਾ ਪੰਜਾਬੀ ਸਟੋਰ ਵਾਲਿਆਂ ਦੇ ਪਹੁੰਚੇ ਅੱਜ ਅਸੀਂ। ਅਤੇ ਜੇਕਰ ਨਾ ਦੋਸਤੋ ਮੇਰੀਆਂ ਵੀਡੀਓ ਤੁਹਾਨੂੰ ਚੰਗੀਆਂ ਲੱਗਦੀਆਂ ਨੇ ਤਾਂ ਵੀਡੀਓ ਨੂੰ ਦੇਖਣ ਲਈ ਮੇਰੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਸਬਸਕ੍ਰਾਈਬ ਕਰਨ ਦੇ ਨਾਲ ਤੁਹਾਡੀਆਂ ਮੇਰੀਆਂ ਵੀਡੀਓ ਪਹੁੰਚਦੀਆਂ ਰਹਿਣਗੀਆਂ, ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੂਗੀ ਮੇਰੀ। ਸਬਸਕ੍ਰਾਈਬ ਕਰਨ ਦਾ ਇਹ ਫਾਇਦਾ ਹੁੰਦਾ, ਕੋਈ ਪੈਸਾ ਨਹੀਂ ਲੱਗਦਾ ਸਬਸਕ੍ਰਾਈਬ ਕਰਨ ਦੇ ਨਾਲ। ਅਤੇ ਲਾਇਕ ਵੀ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਮੇਰੀ ਵੀਡੀਓ ਕਿਸ ਤਰ੍ਹਾਂ ਦੀ ਲੱਗਦੀ ਆ, ਅਤੇ ਸ਼ੇਅਰ ਜ਼ਰੂਰ ਕਰਿਆ ਕਰੋ। ਅਤੇ ਆਪਾਂ ਇੱਥੇ ਉਹ ਕਰਦੇ ਹਾਂ ਵੀਡੀਓ ਦੀ ਸਮਾਪਤੀ, ਅਤੇ ਅਗਲੀ ਵੀਡੀਓ ਦੇ ਨਾਲ ਸਾਡੇ ਨਾਲ ਜੁੜੇ ਰਹੋ ਜੀ।